ਖੜ੍ਹੇ ਹਾਂ ਜੀ ਪਿੰਡ ਬਘੌਰ, ਜ਼ਿਲ੍ਹਾ ਲੁਧਿਆਣਾ ਜੀ, ਤੇ ਤੁਹਾਨੂੰ ਦਿਖਾਉਂਦੇ ਹਾਂ ਸਾਡੇ ਹੀ ਪੰਜਾਬੀ ਲੋਕ ਜਿਹੜੇ ਆਪਸ ਵਿੱਚ ਦੁਸ਼ਮਣ ਬਣੇ ਹੋਏ ਨੇ। ਤੇ ਸਾਡੇ ਨਾਲ ਨੇ ਪਿੰਡ ਬਘੌਰ ਤੋਂ ਬਾਈ ਜੀ, ਜਿਨ੍ਹਾਂ ਨਾਲ ਇਹ ਘਟਨਾ ਹੋਈ ਆ, ਤੇ ਇਹ ਤੇ ਚਾਨਣਾ ਵੀ ਪਾਉਣਗੇ ਬਾਈ, ਉਹਨਾਂ ਨਾਲ ਕਰਦੇ ਆ ਗੱਲਬਾਤ, ਤੇ ਬਾਅਦ ਚੋਂ ਤੁਹਾਨੂੰ ਇਹਨਾਂ ਲੋਕਾਂ ਦੀ ਬਾਈ ਕਰੀ ਹੋਈ ਘਟੀਆ ਹਰਕਤ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਪਹਿਲਾਂ ਕਰਦੇ ਆ ਬਾਈ ਨਾਲ ਗੱਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਹੜਾ ਪਿੰਡ ਆ ਜੀ?
ਪਿੰਡ ਬਘੌਰ ਆ ਜੀ ਆਪਣਾ।
ਬਘੌਰ ਆ। ਤੇ ਕੀ ਘਟਨਾ ਹੋਈ ਆ ਬਾਈ ਇਹ?
ਵੀਰੇ, ਪਨੀਰੀ ਬੀਜੀ ਤੀ ਆਪਾਂ ਨੇ ਲੜੀਵਾਰ ਜਾਣੀ ਤਰਤੀਬਵਾਰ ਸਾਰੀਆਂ ਕਿਆਰੀਆਂ ਬੀਜੀਆਂ ਤੀਆਂ।
ਠੀਕ ਆ ਵੀਰੇ।
ਵੀਰੇ, ਸਾਰੀ ਤੇ ਸਪਰੇਅ ਕਰਦੇ ਬੰਦੇ ਪਿੰਡ ਦੇ ਲੋਕ ਆ ਕੇ, ਪਤਾ ਨਹੀਂ ਕਿੰਨੇ ਬੰਦੇ ਨੇ ਚਰੀ ਆ ਜਾਣੀ, ਪਿੰਡ ਦੇ ਬੰਦੇ ਨੇ ਕੰਮ ਆ ਜਾਣੀ ਸਾਰਾ ਇਹ।
ਪਤਾ ਨਹੀਂ ਲੱਗਿਆ ਬਾਈ ਇਹਦੀ ਕਰ
ਪਤਾ ਨਹੀਂ ਵੀਰੇ ਲੱਗਿਆ ਹੈਗਾ ਤਾਂ।
ਜਾਣੀ ਲੱਗ ਡਾਟ ਵਾਲੇ ਦਾ ਹੀ ਆ ਕੋਈ ਜਿਹੜਾ
ਲਾਲ ਡਾਟ ਵੀਰੇ ਪਿੰਡ ਹੈ, ਪਿੰਡ ਸਾਰਾ ਪਿੰਡ ਦੇ ਬੰਦੇ ਦਾ ਕੰਮ ਆ ਸਾਰਾ ਇਹ।
ਅੱਛਾ ਜੀ।
ਹਾਂਜੀ ਹਾਂਜੀ।
ਜਾਣੀ ਜਰਿਆ ਨਹੀਂ ਕਿਸੇ ਨੇ ਕੰਮ ਨੂੰ।
ਜਰਿਆ ਨਹੀਂ ਵੀਰੇ, ਪਹਿਲਾਂ ਆਲੂ ਉਲੂ ਲਾਉਣ ਦੇ ਤਾਂ ਕਰਕੇ ਪੂਰੀ ਤਿਆਰੀ ਸੀ ਜੀ ਆਪਣੀ, ਟਾਈਮ ਟਾਈਮ ਨਾਲ ਆਪਣਾ ਬੀਜ ਸਾਰਾ ਬੀਜਿਆ ਹੋਇਆ ਤਾ।
ਠੀਕ ਆ ਜੀ।
1509 ਦੀਆਂ ਵੀਰੇ ਚਾਰ ਕਿਆਰੀਆਂ ਬੀਜੀਆਂ ਸੀਗੀਆਂ ਆਪਾਂ ਨੇ, 26 ਦੀਆਂ ਸੀਗੀਆਂ ਤਿੰਨ, ਸਾਰੀਆਂ ਖਰਾਬ ਕਰਤੀਆਂ ਤਿਆਰ।
ਜਾਣੀ ਕਿ ਸਾਰੀਆਂ ਇਹ ਸੜ ਕੇ ਸੁਆਹ ਹੋ ਗਈ ਆ। ਦੇਖ ਲਓ ਜੀ, ਆਹ ਦੇਖ ਲਓ, ਫਿਰ ਕਹਿੰਦੇ
ਹਾਂਜੀ ਹਾਂਜੀ।
ਭੈਣ ਚੋ ਇੱਕ ਚ ਵੱਜੋ ਸਾਲੇ ਚ ਵੱਜਣਾ ਹੈ ਐ ਕਰਦੀ ਗੱਡੀ
ਕਿਸਾਨ। ਆਹ ਦੇਖ ਲਓ, ਆਹ ਦੇਖ ਲਓ, ਸਾਰੀ ਪਨੀਰੀ ਬਾਈ ਜੀ ਸਪਰੇਅ ਮਾਰ ਗਿਆ ਕੋਈ ਰਾਉਂਡ ਅਪ। ਆਹ ਦੇਖ ਲਓ, ਆਹ ਸਿਰੇ ਦਾ ਕਿੱਥੇ ਥੋੜੀ ਨਿਗਾਹ ਜਾਂਦੀ ਆ, ਤਾਂ ਕੀ ਕਰੂ ਬਾਈ ਕਿਸਾਨ?
ਕੰਮ ਨਹੀਂ ਕੱਢਿਆ ਕਰਦਾ।
ਆਹ ਦੇਖ ਲਓ, ਆਹ ਹਾਲ ਨੇ ਬਾਈ, ਦੇਖ ਲਓ, ਆਹ ਸਾਰੀ ਫੁੱਕੀ ਪਈ ਆ ਬਾਈ।
ਇਹ ਬਾਲਣ ਨਾਲ ਦੱਸਦੀ ਆ।
ਤੇ ਬਾਈ ਜੀ ਬਾਕੀ
ਸੱਤ ਕਿਆਰੀਆਂ ਦੀ ਇਹ।
ਮਾੜਾ ਮੋਟਾ ਜੇ ਕਿਸੇ ਨੂੰ ਸੂਹ ਮਿਲਦੀ ਆ ਤਾਂ ਬਾਈ ਦੱਸਿਓ ਜ਼ਰੂਰ, ਜਾਂ ਕਿਸੇ ਹੋਰ ਪਿੰਡ ਵੀ ਇਹ ਘਟਨਾ ਹੋਈ ਹੋਵੇ। ਤੇ ਬਾਕੀ ਬਾਈ ਜੀ ਹੋਰ ਕੋਈ ਗੱਲਬਾਤ ਤੁਸੀਂ ਕਹਿਣਾ ਚਾਹੋਗੇ?
ਭਾਈ ਸਾਡੇ ਤਿੰਨ ਪਰਿਵਾਰਾਂ ਦਾ ਸਾਰਿਆਂ ਦਾ ਜਿਵੇਂ ਨਾਸ ਮਾਰਤਾ। ਉਧਰ ਸਾਡੇ ਨਾਜਰ ਸਿੰਘ ਦੇ, ਸਾਡੇ ਲਖਵੀਰ ਸਿੰਘ ਲੱਖੀ ਦੇ, ਉਧਰ ਉਹਨਾਂ ਦੇ ਵਿੱਚ ਦੋ ਦੋ ਕਿਆਰੀਆਂ ਉਹਦੇ ਮਾਰਤੀਆਂ ਸਾਰੀਆਂ ਹੀ।
ਇੱਧਰ ਨੂੰ ਮਾਰਦੇ ਉਹ ਵੀ। 100 ਕਿੱਲੇ ਦੀ
ਅੱਛਾ ਜੀ,
ਸੱਤ ਕਿਆਰੇ ਮੇਰੇ 100 ਕਿੱਲੇ ਦੀ ਪਨੀਰ ਦੀ ਵੀਰ ਆਪਣੀ ਇਹ
ਪਨੀਰੀ ਕਰਤੀ ਖਤਮ।
100 ਕਿੱਲਿਆਂ ਦੀ ਪਨੀਰੀ ਦੀ ਇਹ।
ਹਾਂ, 100 ਕਿੱਲਿਆਂ।
ਜਮਾਂ ਹੀ ਵੀਰੇ ਸਵਾਹ ਕਰਤੀ ਜਮਾਂ ਹੀ। ਹੁਣ ਜਿੱਥੇ ਬੁਰਾ ਹਾਲ, ਹੁਣ ਮੈਂ ਪਨੀਰੀ ਮੁੱਲ ਲਈ ਆ ਸਾਰੀ, 1.25 ਲੱਖ ਰੁਪਏ ਦੀ ਪਨੀਰੀ ਮੁੱਲ ਲਈ ਆ ਮੈਂ ਖੜੀ ਹੋ ਗਿਆ ਰੇ।
ਵਾਹ ਕਰ
ਠੀਕ ਆ ਜੀ।
ਹਾਂਜੀ, ਹੁਣ ਤਾਂ ਮੈਂ ਆਪਣਾ ਕੰਮ ਚਲਾਉਣਾ ਦੇਖੋ।
ਤੇ ਬਾਈ ਜੀ ਕੀ ਮੰਗ ਕਰਦੇ ਹੋ?
ਮੰਨ ਲਓ ਵੀਰੇ ਕੋਈ ਨਹੀਂ, ਚਲੋ ਹੁਣ ਆਪਾਂ ਨੇ ਆਪਣਾ ਹੀਲਾ ਕਰ ਲਿਆ ਆਪਣਾ।
ਠੀਕ ਆ ਜੀ।
ਹਾਂਜੀ, ਹੁਣ ਆਪਾਂ ਨੇ ਤਾਂ ਵੱਧੋ ਵੱਧ ਆਲੂ ਲਾਉਣੇ ਨੇ ਫਿਰ ਪੂਰੇ ਤਾਂ ਟਾਈਮ ਨਾਲ ਆਪਾਂ ਨੂੰ ਪਨੀਰੀ ਫਿਰ ਲੈਣੀ ਪਈ ਆ।
ਭਾਈ ਆ ਭੈਣ ਭਾਈਆਂ ਨੂੰ
ਅੱਗੇ ਆਪਣੇ ਹੋਰ ਕਿਸਾਨ ਭਰਾਵਾਂ ਨੂੰ ਕੀ
ਵੀ ਆਪਣਾ
ਵੀ ਧਿਆਨ
ਰਾਏ ਵੀ ਜਾਣਕਾਰੀ?
ਵੀ ਧਿਆਨ ਰੱਖੋ ਵੀਰ ਗਾਹਾਂ ਵਾਸਤੇ ਵੀ ਆਪਣਾ ਪਹਿਰਾ ਦਵੋ ਇਹਦੇ ਤੇ, ਫੇਰ ਨਾ ਜਿਹੜਾ ਹੈ ਅੱਗੇ ਗਾਹਾਂ ਕਿਸੇ ਨਾਲ ਨਾ ਵਾਪਰੇ ਨੇ ਇਹੀ ਘਟਨਾ।
ਸਹੀ ਗੱਲ। ਇਹ ਯਾਨੀ ਕਿ ਪਹਿਲੀ ਵਾਰ ਪਿੰਡ 'ਚ ਹੋਇਆ ਬਾਈ ਤੁਹਾਡੇ ਆਲੇ ਦੁਆਲੇ ਕਦੇ ਹੋਰ
ਪਹਿਲੀ ਵਾਰ ਪਿੰਡ 'ਚ ਹੋਇਆ ਵੀਰੇ ਇਹ। ਆਲੇ ਦੁਆਲੇ ਵੀਰੇ ਕਦੇ ਆਪਾਂ ਕਦੇ ਨਹੀਂ ਸੁਣੀ ਗੱਲਬਾਤ ਇਹੋ ਜਿਹੀ ਕੋਈ ਵੀ ਕਦੇ।
ਕੰਮ ਜਿੱਦਵਾਦ ਵਾਲਾ ਲੱਗਦਾ ਬਾਈ ਹੈ।
ਕੰਮ ਜਿੱਦ ਬਾਅਦ ਵੀਰ ਪਿੰਡ ਦੇ ਬੰਦੇ ਦਾ ਕੰਮ, ਹੋਰ ਕਿਸੇ ਦਾ ਨਹੀਂ ਹੈਗਾ ਵੀਰੇ ਇਹ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਅੰਕਲ ਜੀ ਤੁਸੀਂ ਕਹਿਣਾ ਜੀ ਕੁਛ?
ਵੀ ਜਿਹਨੂੰ ਹੈ ਸਿੱਧਾ ਆ ਕੇ ਟੱਕਰ ਲਵੇ, ਸਿੱਧਾ ਹਿੱਕ 'ਚ ਵੱਜੇ ਆ ਕੇ।
ਸਹੀ ਗੱਲ ਹੈ ਜੀ,
ਇਹਦਾ ਇੱਕ ਗਊ ਪਾਪ ਹੈ, ਜਿੰਨਾ ਇਹ ਬੁੱਝੇ ਫੂਕ ਤੇ ਉਨੇ ਗਊਆਂ ਮਾਰਤੀਆਂ।
ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਬਿਲਕੁਲ ਵੀਰੇ। ਚਲੋ ਠੀਕ ਹੈ ਜੀ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਭਰਾ ਜਿੰਨੇ ਵੀ ਆਪਣੇ ਨਾਲ ਜੁੜੇ ਹੋਏ ਨੇ। ਤੇ ਆਹ ਦੇਖ ਲਓ ਬਾਈ, ਆਹ ਸਾਰੀ ਰਾਉਂਡ ਅਪ ਮਾਰੀ ਆ ਪਨੀਰੀ ਤੇ, ਤਾਂ ਸ਼ੇਅਰ ਜ਼ਰੂਰ ਕਰ ਦਿਓ ਮੇਰੇ ਸਾਰੇ ਭਰਾ। ਇਹ ਘਟਨਾ ਹੈਗੀ ਬਾਈ ਜੀ ਪਿੰਡ ਬਘੌਰ, ਜ਼ਿਲ੍ਹਾ ਲੁਧਿਆਣਾ,
ਜਗਰੂਪ ਸਿੰਘ ਨਾਮ ਮੇਰਾ, ਜਗਰੂਪ ਸਿੰਘ।
ਤੇ ਬਾਈ ਦਾ ਨਾਮ ਹੈਗਾ ਜਗਰੂਪ ਸਿੰਘ, ਸਨ ਆਫ ਜੀ ਸਨ ਆਫ ਰਣਜੀਤ ਸਿੰਘ।
ਰਣਜੀਤ ਸਿੰਘ। ਰਣਜੀਤ।
ਆਹ ਦੇਖ ਲਓ ਜੀ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਮੇਰੇ ਸਾਰੇ ਭਰਾ। ਚਲੋ ਠੀਕ ਹੈ ਜੀ, ਧੰਨਵਾਦ। ਜਿਉਂਦੇ ਵਸਦੇ ਰਹੋ ਤੇ ਆਪਣਾ ਖਿਆਲ ਰੱਖੋ ਭਰਾਵੋ ਇਹਨਾਂ ਸ਼ਰਾਰਤੀ ਅਨਸਰਾਂ ਕੋਲੋਂ।
ਬਸ ਫਿਰ ਜਦੇ ਮਾਰ ਦਿੰਦੀ ਆ ਰਾਉਂਡ।
ਚਲੋ ਠੀਕ ਹੈ ਵੀਰੇ, ਓਕੇ, ਧੰਨਵਾਦ ਜੀ। ਚਲੋ ਠੀਕ ਹੈ ਅੰਕਲ ਜੀ, ਓਕੇ ਜੀ।